ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਸਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਅੱਜ ਕਿਸਾਨਾਂ ਦਾ ਦਿੱਲੀ ਚਲੋ ਮਾਰਚ ਫਿਰ ਸ਼ੁਰੂ ਹੋਣ ਜਾ ਰਿਹਾ ਹੈ। ਸ਼ੰਭੂ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਤਣਾਅ ਦੀ ਸਥਿਤੀ ਬਣੀ ਹੋਈ ਹੈ। ਹਰਿਆਣਾ ਸਰਕਾਰ ਤੇ ਜਥੇਬੰਦੀਆਂ ਆਪਸ ਵਿੱਚ ਟਕਰਾਅ ਦੇ ਲਈ ਤਿਆਰ ਹਨ। ਹੋ ਸਕਦਾ ਜਦੋਂ ਤੱਕ ਇਹ ਵੀਡੀਓ ਪ੍ਰਕਾਸ਼ਿਤ ਹੋਵੇ ਉਦੋਂ ਤੱਕ ਟਕਰਾਅ ਹੋ ਵੀ ਗਿਆ ਹੋਵੇ, ਲੇਕਿਨ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ ਕਿ ਟਕਰਾਅ ਉੱਥੇ ਹੋਏਗਾ। ਹਰਿਆਣਾ ਸਰਕਾਰ ਵੱਲੋਂ ਕਾਫੀ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ। ਉਧਰ ਦੂਜੇ ਪਾਸੇ ਮਾਨਸਾ ਜ਼ਿਲ੍ਹੇ ਦੇ ਭੀਖੀ ਤੇ ਰਾਮਦਿੱਤੇ ਵਾਲਾ ਪਿੰਡਾਂ ਦੇ ਵਿੱਚ ਕਿਸਾਨ ਤੇ ਪੰਜਾਬ ਪੁਲਿਸ ਦੇ ਵਿਚਕਾਰ ਵੀ ਟਕਰਾਅ ਹੋ ਗਿਆ ਹੈ। ਭਾਰਤੀ ਕਿਸਾਨ ਯੂਨੀਅਨ ughrahan ਜਥੇਬੰਦੀ ਦੇ ਨਾਲ ਸੰਬੰਧਿਤ ਕਿਸਾਨ ਬੁੱਧਵਾਰ ਨੂੰ ਦੇਰ ਰਾਤ ਪੁਲਿਸ ਦੇ ਨਾਲ ਉਲਝ ਗਏ ਤੇ ਪੰਜਾਬ ਪੁਲਿਸ ਦੇ ਤਿੰਨ ਥਾਣੇਦਾਰ ਐਸਐਚਓ, ਜਿਨ੍ਹਾਂ ਨੂੰ ਸਟੇਸ਼ਨ ਹਾਊਸ ਅਫੀਸਰ ਕਿਹਾ ਜਾਂਦਾ ਹੈ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਨਾਲ ਹੀ ਕਿਸਾਨਾਂ ਤੇ ਪੁਲਿਸ ਦੇ ਕਈ ਵਾਹਨ, ਕਈ ਗੱਡੀਆਂ ਨੂੰ ਵੀ ਨੁਕਸਾਨ ਆਇਆ ਹੈ, ਨੁਕਸਾਨੀਆਂ ਗਈਆਂ ਹਨ। ਇਹ ਸਾਰੀਆਂ ਖਬਰਾਂ ਆ ਰਹੀਆਂ। ਹੁਣ ਇਹ ਘਟਨਾ ਉਦੋਂ ਵਾਪਰੀ ਜਦੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਇੱਕ ਜਥਾ, ਜਿਹਦੇ ਵਿੱਚ ਤਿੰਨ ਸੌ ਦੇ ਕਰੀਬ ਕਿਸਾਨ ਸਨ, ਪਟਿਆਲਾ ਜ਼ਿਲ੍ਹੇ ਦੇ bku ਉਗਰਾਹਾਂ ਦੇ ਪ੍ਰਧਾਨ ਜਸਵਿੰਦਰ ਸਿੰਘ ਬਰਾਸ ਦੀ ਅਗਵਾਈ ਦੇ ਹੇਠ ਤਕਰੀਬਨ ਪੰਜਾਹ ਗੱਡੀਆਂ ਦੇ ਕਾਫਲੇ ਦੇ ਰੂਪ ਦੇ ਵਿੱਚ ਪਟਿਆਲਾ ਤੋਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਲੱਲੇਵਾਲਾ ਜਾ ਰਿਹਾ ਸੀ। ਲੱਲੇਵਾਲਾ ਪਿੰਡ ਵਿੱਚ ਇੱਕ ਗੈਸਪਾਈਪਲਾਈਨ ਦੇ ਪ੍ਰੋਜੈਕਟ ਦਾ ਰੇੜਕਾ ਚੱਲ ਰਿਹਾ ਹੈ, ਉਹ ਵੀ ਮੁਆਵਜ਼ੇ ਨੂੰ ਲੈ ਕੇ ਚੱਲ ਰਿਹਾ ਹੈ। ਉੱਥੇ ਇਹ ਸਾਰੇ ਕਿਸਾਨ ਇਕੱਠੇ ਹੋ ਕੇ ਜਾ ਰਹੇ ਸੀ। ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਦੀ ਉੱਥੇ ਤਿਆਰੀ ਸੀ, ਉਹਦੇ ਵਿੱਚ ਭਾਗ ਲੈਣ ਲਈ, ਉਹਦੇ ਵਿੱਚ ਹਿੱਸਾ ਲੈਣ ਦੇ ਲਈ ਇਹ ਕਿਸਾਨ ਜਾ ਰਹੇ ਸੀ। ਪਹਿਲੀ ਝੜਪ ਜਿਹੜੀ ਹੈ ਮਾਨਸਾ ਜ਼ਿਲ੍ਹੇ ਦੇ ਭੀਖੀ ਵਿਖੇ ਹੋਈ, ਜਿੱਥੇ ਪੰਜਾਬ ਪੁਲਿਸ ਵੱਲੋਂ ਇੱਕ ਨਾਕਾ ਲਾਇਆ ਗਿਆ ਸੀ ਤੇ ਭੀਖੀ ਦੇ ਜਿਹੜੇ ਥਾਣੇਦਾਰ ਨੇ, ਐਸਐਚਓ ਨੇ, ਉਹ ਇਸ ਕਾਫਲੇ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਕੋਸ਼ਿਸ਼ ਕੀਤੀ ਜਾਂਦੀ ਹੈ ਪੁਲਿਸ ਵੱਲੋਂ, ਉਦੋਂ ਉੱਥੇ ਝੜਪ ਹੋ ਜਾਂਦੀ ਹੈ। ਮਾਨਸਾ ਦੇ ਐਸਪੀ ਇੰਟੈਲੀਜੈਂਸ ਮਨਮੋਹਨ ਸਿੰਘ ਔਲਖ ਦੇ ਮੁਤਾਬਿਕ ਐਸਐਚਓ ਨੇ ਸਿਰਫ ਇਹ ਪੁੱਛਿਆ ਸੀ ਕਿ ਕਾਫਲਾ ਕਿੱਥੇ ਜਾ ਰਿਹਾ ਹੈ, ਤੁਸੀਂ ਕਿੱਥੇ ਕੂਚ ਦੀ ਤਿਆਰੀ ਕੀਤੀ ਹੈ, ਲੇਕਿਨ ਕਿਸਾਨਾਂ ਨੇ ਨਾਕਾ ਤੋੜ ਕੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਤੇ ਐਸਐਚਓ ਦੇ ਉੱਪਰ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਸਾਰੀ ਝੜਪ ਦੇ ਦੌਰਾਨ ਐਸਐਚਓ ਦੀਆਂ ਦੋਵੇਂ ਬਾਹਾਂ ਟੁੱਟ ਗਈਆਂ। ਉਹਨੂੰ ਬਠਿੰਡਾ ਦੇ ਇੱਕ ਹਸਪਤਾਲ ਵਿੱਚ ਦਾਖਲ ਕੀਤਾ ਗਿਆ ਹੈ, ਜਿੱਥੇ ਉਹਦੀਆਂ ਬਾਹਾਂ ਦਾ ਆਪਰੇਸ਼ਨ ਹੋਣਾ ਹੈ। ਇਹਦਾ ਮਤਲਬ ਸੱਟ ਜਿਹੜੀ ਹੈ ਗੰਭੀਰ ਹੈ, ਇਕੱਲੀਆਂ ਬਾਹਾਂ ਟੁੱਟੀਆਂ ਨਹੀਂ, ਉਹਦਾ ਆਪਰੇਸ਼ਨ ਕਰਨਾ ਪਏਗਾ।
ਫਿਰ ਹੀ ਉਹਦਾ ਇਲਾਜ ਦੀ ਸੰਭਾਵਨਾਵਾਂ ਹੈ। ਔਲਖ ਦੇ ਦੱਸਣ ਮੁਤਾਬਿਕ ਹੀ ਜਿਹੜੀ ਦੂਸਰੀ ਝੜਪ ਹੈ, ਉਹ ਰਾਮਦਿੱਤੇ ਵਾਲਾ ਪਿੰਡ ਵਿੱਚ ਹੋਈ, ਜਿੱਥੇ ਜਸਵੀਰ ਸਿੰਘ ਜਿਹੜੇ ਨੇ ਬੁਢਲਾਡਾ ਦੇ ਐਸਐਚਓ ਸੀ, ਉਹਨਾਂ ਦਾ ਸਿਰ ਪਾੜਿਆ ਗਿਆ ਜਦੋਂ ਇੱਕ ਕਿਸਾਨ ਨੇ ਉਹਨਾਂ ਦੇ ਸਿਰ ਦੇ ਵਿੱਚ ਡਾਂਗ ਮਾਰੀ। ਇਸ ਦੇ ਨਾਲ ਹੀ ਮਾਨਸਾ ਸਿਟੀ ਥਾਣਾ ਦੋ ਦੇ ਐਸਐਚਓ ਦਲਜੀਤ ਸਿੰਘ ਦਾ ਗੁੱਟ ਤੇ ਗਿੱਟਾ ਦੋਵੇਂ ਟੁੱਟ ਗਏ, ਉਹਨਾਂ ਦੇ ਵਿੱਚ ਫ੍ਰੈਕਚਰ ਆਇਆ ਹੈ। ਰਿਸਟ ਮਤਲਬ ਗੁੱਟ ਤੇ ਗਿੱਟਾ ਦੋਵਾਂ ਦੇ ਵਿੱਚ ਫ੍ਰੈਕਚਰ ਆਇਆ ਹੈ। ਜਾਂਚ ਜਾਰੀ ਹੈ ਤੇ ਉਸ ਦੇ ਮੁਤਾਬਿਕ ਹੀ ਐਫ ਆਈ ਆਰ ਦਰਜ ਕੀਤੀ ਜਾਵੇਗੀ। ਦੇਰ ਰਾਤ ਇਹ ਵੀ ਪਤਾ ਲੱਗਿਆ ਕਿ ਅੱਸੀ ਦੇ ਕਰੀਬ ਕਿਸਾਨਾਂ ਦੇ ਉੱਤੇ ਕੇਸ ਦਰਜ ਕਰ ਲਿਆ ਗਿਆ ਹੈ, ਐਫ ਆਈ ਆਰਾਂ ਕੱਟੀਆਂ ਜਾ ਚੁੱਕੀਆਂ ਨੇ, ਜਿਹਦੇ ਵਿੱਚ ਪੰਦਰਾਂ ਵੀਹ ਤੋਂ ਵੱਧ ਕਿਸਾਨ ਨਾਮ ਲੈ ਕੇ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਹੈ, ਬਾਕੀ ਅਣਪਛਾਤੇ ਕਿਸਾਨਾਂ ਦੇ ਉੱਪਰ ਪਰਚਾ ਦਰਜ ਹੋਇਆ ਹੈ। ਹੁਣ ਐਸਐਸਪੀ ਵੱਲੋਂ ਜਿਹੜਾ ਹੈ ਜੋ ਬਿਆਨ ਦਿੱਤੇ ਗਏ, ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਕਿਸਾਨਾਂ ਵੱਲੋਂ ਵੀ ਇਸ ਬਾਰੇ ਕੁਝ ਕਿਹਾ ਗਿਆ ਹੈ। ਕਿਸਾਨਾਂ ਨੇ ਇਹ ਕਿਹਾ ਹੈ ਕਿ ਪੁਲਿਸ ਨੇ ਸਾਡੇ ਕਾਫਲੇ ਨੂੰ ਬਠਿੰਡੇ ਪਹੁੰਚਣ ਤੋਂ ਰੋਕਣ ਦੇ ਲਈ ਲਾਠੀ ਚਾਰਜ ਕੀਤਾ, ਸਾਨੂੰ ਜਿਹੜਾ ਹੈ ਰੋਕਿਆ ਗਿਆ ਤੇ ਐਸਐਸਪੀ ਨੇ ਇਹਨਾਂ ਸਾਰੀਆਂ ਗੱਲਾਂ ਤੋਂ ਇਨਕਾਰ ਕੀਤਾ ਹੈ। ਐਸਐਸਪੀ ਮੁਤਾਬਿਕ ਅਸੀਂ ਸਿਰਫ ਪੁੱਛ ਰਹੇ ਸੀ, ਪੁੱਛ ਪੜਤਾਲ ਕਰ ਰਹੇ ਸੀ ਕਿ ਕਾਫਲਾ ਕਿੱਧਰ ਜਾ ਰਿਹਾ ਹੈ, ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕੀਤਾ। ਰਾਮਦਿੱਤੇਵਾਲ ਨਾਕੇ ਤੇ ਕੁਝ ਕਿਸਾਨਾਂ ਨੇ ਆਪਣੀਆਂ ਜਿਹੜੀਆਂ ਗੱਡੀਆਂ ਉਹਨਾਂ ਨੂੰ ਛੱਡ ਦਿੱਤੀਆਂ ਤੇ ਉਸ ਤੋਂ ਬਾਅਦ ਅੱਗੇ ਵੱਧ ਗਏ, ਪੈਦਲ ਹੀ ਅੱਗੇ ਵੱਧ ਗਏ। ਅਸੀਂ ਕਿਸੇ ਨੂੰ ਫੜਿਆ ਨਹੀਂ ਹੈ, ਕਿਸੇ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ ਹੈ, ਪਰ ਕੁਝ ਕਿਸਾਨ ਨੇਤਾ ਨੂੰ ਵੀਰਵਾਰ ਰਾਤ ਤੱਕ ਹਾਊਸ ਅਰੈਸਟ ਦੇ ਅੰਦਰ ਰੱਖਿਆ ਗਿਆ ਸੀ। ਕੁਝ ਜਿੱਥੇ ਲੱਲੇਵਾਲਾ ਪਿੰਡ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ, ਉੱਥੇ ਕਿਸਾਨ ਆਗੂ ਪਹੁੰਚਣ ਦੇ ਵਿੱਚ ਕਾਮਯਾਬ ਵੀ ਹੋ ਗਏ। ਇਹ ਸਾਰਾ ਕੁਝ ਚੱਲਦਾ ਰਿਹਾ। ਕਿਸਾਨ ਕਹਿ ਰਹੇ ਨੇ ਸਾਡੇ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ, ਪੁਲਿਸ ਡਿਨਾਈ ਕਰ ਰਹੀ ਹੈ, ਲੇਕਿਨ ਕਿਸਾਨ ਆਗੂ ਕੁਝ ਰੁਕ ਗਏ ਨੇ ਤੇ ਕੁਝ ਪਹੁੰਚ ਵੀ ਗਏ ਨੇ। ਹੁਣ bku ughrahan ਦੇ ਮੀਤ ਪ੍ਰਧਾਨ ਸਿੰਗਾਰਾਸਿੰਘਮਾਨ, ਉਹਨਾਂ ਦੀ ਜੇ ਗੱਲ ਸੁਣਦੇ ਹਾਂ, ਉਹ ਇਹ ਕਹਿ ਰਹੇ ਨੇ ਕਿ ਪੰਜਾਬ ਪੁਲਿਸ ਵੱਲੋਂ ਮਾਲਵੇ ਖੇਤਰ ਦੇ ਵਿੱਚ ਕਈ ਥਾਂ ਤੇ ਨਾਕੇ ਲਾ ਕੇ ਸਾਡੇ ਵਰਕਰਾਂ ਨੂੰ ਬਠਿੰਡੇ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਅਜਿਹੇ ਹੀ ਕਿਸੇ ਇੱਕ ਨਾਕੇ ਤੇ ਪੁਲਿਸ ਨੇ ਸਾਡੇ ਖਿਲਾਫ ਸਖਤੀ ਵਰਤੀ ਤੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਹੁਣ ਪੁਲਿਸ ਇਹ ਕਹਿ ਰਹੀ ਹੈ ਕਿ ਸਾਡੇ ਸੱਟਾਂ ਲੱਗੀਆਂ ਨੇ, ਲੇਕਿਨ ਸਾਡਾ ਇਸ ਦੇ ਵਿੱਚ ਕੋਈ ਹੱਥ ਨਹੀਂ ਹੈ। ਸਾਡੀਆਂ ਗੱਡੀਆਂ ਤੇ ਪੁਲਿਸ ਨੇ ਡੰਡੇ ਮਾਰ ਕੇ ਉਹਨਾਂ ਦੇ ਸ਼ੀਸ਼ੇ ਤੋੜੇ। ਜਸਵਿੰਦਰ ਬਰਾਸ ਤੇ ਵੀਹ ਹੋਰ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਕਿਸਾਨਾਂ ਮੁਤਾਬਿਕ ਪੰਦਰਾਂ ਤੋਂ ਵੀਹ ਗੱਡੀਆਂ ਜਿਹੜੀਆਂ ਨੇ ਉਹਨਾਂ ਦੀਆਂ ਨੁਕਸਾਨੀਆਂ ਗਈਆਂ ਨੇ, ਜਿਹੜੀਆਂ ਕਿ ਉੱਥੇ ਨਾਕੇ ਤੇ ਹੀ ਖੜੀਆਂ ਨੇ। ਇਸ ਤੋਂ ਪਹਿਲਾਂ ਸਿੰਗਾਰਾਸਿੰਘਮਾਨ ਨੇ ਕਿਹਾ ਕਿ ਪੁਲਿਸ ਨੇ ਸਾਡੇ ਸਤਾਰਾਂ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਤੇ ਕਈਆਂ ਨੂੰ ਬੁੱਧਵਾਰ ਨੂੰ ਸਵੇਰੇ ਫੜਿਆ ਤੇ ਵੀਰਵਾਰ ਨੂੰ ਦੇਰ ਰਾਤ ਨੂੰ ਇਹਨਾਂ ਨੂੰ ਛੱਡਿਆ ਗਿਆ।
ਹੁਣ ਇਹ ਤਾਂ ਦੋਵੇਂ ਪੱਖਾਂ ਦੇ ਬਿਆਨ ਨੇ ਜਿਹੜੇ ਸਾਹਮਣੇ ਆਏ ਨੇ, ਲੇਕਿਨ ਮਾਮਲਾ ਕੀ ਹੈ ਉਹ ਤੁਹਾਨੂੰ ਦੱਸਦੇ ਹਾਂ। ਉਹਦੇ ਬਾਰੇ ਜਾਣਕਾਰੀ ਦਿੰਦਿਆਂ ਮਾਨ ਨੇ ਕਿਹਾ ਕਿ ਗੁਜਰਾਤ ਦੀ ਇੱਕ ਕੰਪਨੀ ਹੈ ਜੋ ਇਸ ਖੇਤਰ ਦੇ ਵਿੱਚ ਪਾਈਪਲਾਈਨ ਵਿਛਾ ਰਹੀ ਹੈ, ਜਿਸ ਪਾਈਪਲਾਈਨ ਨੇ ਕਈ ਪਿੰਡਾਂ ਦੇ ਵਿੱਚੋਂ ਦੀ ਲੰਘਣਾ ਹੈ। ਸਾਡੀ ਮੰਗ ਇਹ ਹੈ ਕਿ ਚੌਵੀ ਲੱਖ ਰੁਪਏ ਪ੍ਰਤੀ ਕਿੱਲਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ। ਸਾਡਾ ਪਾਈਪਲਾਈਨ ਨੂੰ ਵਿਛਾਉਣ ਨੂੰ ਲੈ ਕੇ ਕੋਈ ਵਿਰੋਧ ਨਹੀਂ ਹੈ, ਸਾਡਾ ਪਾਈਪਲਾਈਨ ਵਿਛਾਉਣ ਦੇ ਨਾਲ ਕੋਈ ਰੇੜਕਾ ਨਹੀਂ ਹੈ, ਕੋਈ ਵਿਰੋਧ ਵਾਸਤਾ ਨਹੀਂ ਹੈ। ਅਸੀਂ ਚੌਵੀ ਲੱਖ ਰੁਪਏ ਪ੍ਰਤੀ ਕਿੱਲਾ ਮੁਆਵਜ਼ਾ ਮੰਗ ਰਹੇ ਹਾਂ। ਉਹਨਾਂ ਦੇ ਮੁਤਾਬਿਕ ਕੰਪਨੀ ਸਾਡੀ ਮੰਗ ਜਿਹੜੀ ਹੈ ਮੰਨ ਵੀ ਗਈ ਸੀ, ਪਰ ਹੁਣ ਉਹਨਾਂ ਨੇ ਪਹਿਲਾਂ ਮੁਆਵਜ਼ਾ ਦੇਣ ਦੀ ਥਾਂ ਪਾਈਪਲਾਈਨ ਵਿਛਾਉਣ ਦੇ ਵਿੱਚ ਤੇਜ਼ੀ ਦਿਖਾਈ ਹੈ, ਜਿਹਦੇ ਕਰਕੇ ਇਹ ਸਾਰਾ ਰੇੜਕਾ ਸ਼ੁਰੂ ਹੋਇਆ ਹੈ। ਜਲਦਬਾਜ਼ੀ ਕਰ ਰਹੀ ਹੈ ਕੰਪਨੀ ਪਾਈਪਲਾਈਨ ਨੂੰ ਵਿਛਾਉਣ ਵਿੱਚ ਤੇ ਪਹਿਲਾਂ ਮੁਆਵਜ਼ਾ ਦਿੱਤੇ ਬਗੈਰ ਹੀ ਜਿਹੜੀ ਹੈ ਉਹ ਪਾਈਪਲਾਈਨ ਵਿਛਾਈ ਜਾ ਰਹੀ ਹੈ। ਇਹੀ ਜਿਹੜਾ ਹੈ ਉਹ ਸਾਰਾ ਰੌਲੇ ਦੀ ਜੜ੍ਹ ਹੈ, ਫਸਾਦ ਦੀ ਜੜ੍ਹ ਹੈ। ਜਗਤਾਰ ਸਿੰਘ ਕਾਲੇਝਾੜ, ਜੋ ਕਿ ਇਸ ਕਿਸਾਨਾਂ ਦੇ ਕਾਫਲੇ ਦੇ ਵਿੱਚ ਸ਼ਾਮਿਲ ਸੀ, ਉਹਨਾਂ ਵੱਲੋਂ ਵੀ ਇੱਕ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਸਾਡੀਆਂ ਬੱਸਾਂ ਨੂੰ ਕਈ ਨਾਕਿਆਂ ਤੇ ਰੋਕਿਆ ਗਿਆ, ਪੁਲਿਸ ਨੇ ਬੱਸਾਂ ਤੇ ਇੱਟਾਂ ਮਾਰੀਆਂ, ਸਾਡੇ ਤੇ ਲਾਠੀ ਚਾਰਜ ਕੀਤਾ ਤੇ ਹੁਣ ਇਹ ਕਹਿ ਰਹੇ ਨੇ ਕਿ ਪੁਲਿਸ ਵਾਲਿਆਂ ਦੇ ਸੱਟਾਂ ਵੱਜੀਆਂ। ਭਗਵੰਤ ਮਾਨ ਤੇ ਵੀ ਉਹ ਵਰੇ। ਉਹਨਾਂ ਨੇ ਇਹ ਕਿਹਾ ਕਿ ਜਦੋਂ ਤਾਂ ਕੋਈ ਮੁੱਦਾ ਕੇਂਦਰ ਦੇ ਖਿਲਾਫ ਹੁੰਦਾ ਜਾਂ ਕਿਸੇ ਹੋਰ ਖਿਲਾਫ ਹੁੰਦਾ, ਉਦੋਂ ਤਾਂ ਭਗਵੰਤ ਮਾਨ ਸਾਡਾ ਵਕੀਲ ਬਣਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਜਦੋਂ ਅਸੀਂ ਸਰਕਾਰ ਦੇ ਖਿਲਾਫ, ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹਾਂ ਤਾਂ ਸਾਨੂੰ ਰੋਕਣ ਦੇ ਲਈ ਪੁਲਿਸ ਦੀ ਵਰਤੋਂ ਕੀਤੀ ਜਾਂਦੀ ਹੈ, ਸਾਡੇ ਉੱਤੇ ਸਖਤੀ ਕੀਤੀ ਜਾਂਦੀ ਹੈ। ਇਹ ਦੋਗਲਾ ਰਵੱਈਆ ਜਿਹੜਾ ਹੈ ਉਹ ਨਹੀਂ ਚੱਲੇਗਾ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਹਰਜਿੰਦਰ ਸਿੰਘ ਬਾਗੀ ਜਿਹੜੇ ਨੇ ਬਠਿੰਡਾ ਦੇ bku ਦੇ ਜਨਰਲ ਸੈਕਟਰੀ ਨੇ, ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ, ਦੱਸਿਆ ਗਿਆ। ਉਹ ਕਹਿੰਦੇ ਕਿ ਪੰਦਰਾਂ ਮਈ ਦੋ ਹਜ਼ਾਰ ਤੇਰਾਂ ਨੂੰ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਇੱਕ ਮੀਟਿੰਗ ਸੱਦੀ ਗਈ, ਇੱਕ ਮੀਟਿੰਗ ਚੇਅਰ ਕੀਤੀ ਗਈ, ਜਿਸ ਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਕੰਪਨੀ ਤੇ ਸਾਡੇ ਵਿਚਕਾਰ ਇੱਕ ਲਿਖਤ ਸਮਝੌਤਾ ਹੋਇਆ ਕਿ ਕੰਪਨੀ ਚੌਵੀ ਲੱਖ ਪ੍ਰਤੀ ਕਿੱਲਾ ਮੁਆਵਜ਼ਾ ਪਹਿਲਾਂ ਸਾਨੂੰ ਦੇਵੇਗੀ, ਕਿਸਾਨਾਂ ਨੂੰ ਦੇਵੇਗੀ, ਉਹਨਾਂ ਦੇ ਖਾਤਿਆਂ ਵਿੱਚ ਟਰਾਂਸਫਰ ਕਰੇਗੀ, ਉਸ ਤੋਂ ਬਾਅਦ ਹੀ ਕੰਮ ਸ਼ੁਰੂ ਕਰੇਗੀ। ਲੇਕਿਨ ਹੁਣ ਕੰਪਨੀ ਨੇ ਸਾਡੀ ਕਣਕ ਦੀ ਫਸਲ ਨੂੰ ਬੁਲਡੋਜ਼ਰਾਂ ਦੇ ਨਾਲ ਖਰਾਬ ਕਰ ਦਿੱਤਾ ਹੈ, ਸਾਡੀ ਫਸਲ ਨੁਕਸਾਨੀ ਗਈ ਹੈ ਤੇ ਜਿਹੜਾ ਡੇਢ ਸਾਲ ਤੋਂ ਅਸੀਂ ਉੱਥੇ ਇੱਕ ਪ੍ਰੋਟੈਸਟ ਕਰਨ ਦਾ ਇੱਕ ਕੈਂਪ ਲਾਇਆ ਹੋਇਆ ਸੀ ਕਿਸਾਨਾਂ ਵੱਲੋਂ, ਉਸ ਦਾ ਸਾਰਾ ਸਮਾਨ, ਜਿਸ ਦੇ ਵਿੱਚ ਦੋ ਟਰੈਕਟਰ, ਫਰਿੱਜ, ਕੂਲਰ, ਦਰਜਨ ਦੇ ਕਰੀਬ ਮੋਟਰਸਾਈਕਲ, ਰਾਸ਼ਨ, ਸਿਲੰਡਰ, ਰੋਟੀ ਬਣਾਉਣ ਦੇ ਜੋ ਭਾਂਡੇ ਨੇ ਤੇ ਉੱਨੀ ਕਿਸਾਨਾਂ ਦੇ ਮੋਬਾਈਲ ਫੋਨ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜ਼ਬਤ ਕਰ ਲਿਆ ਗਿਆ ਹੈ ਪੁਲਿਸ ਦੇ ਵੱਲੋਂ। ਬਠਿੰਡਾ ਦੇ ਐਸਐਸਪੀ ਅਮਨੀਤ ਕੌਰ ਕੋਂਡਲ ਜਿਹੜੇ ਨੇ, ਉਹ ਦੱਸਦੇ ਨੇ ਕਿ ਅਸੀਂ ਅਠਾਰਾਂ ਉੱਨੀ ਕਿਸਾਨਾਂ ਨੂੰ ਬੁੱਧਵਾਰ ਨੂੰ ਸਵੇਰੇ ਫੜਿਆ ਸੀ, ਹਿਰਾਸਤ 'ਚ ਲਿਆ ਸੀ, ਲੇਕਿਨ ਸ਼ਾਮ ਹੁੰਦੇ ਹੁੰਦੇ ਅਸੀਂ ਉਹਨਾਂ ਨੂੰ ਛੱਡ ਦਿੱਤਾ ਹੈ। ਸਾਡੇ ਕੋਲ ਲੋੜੀਂਦਾ ਫੋਰਸ ਜਿਹੜੀ ਹੈ ਉਹ ਮੌਕੇ ਦੇ ਉੱਤੇ ਮੌਜੂਦ ਹੈ। ਦੰਗਾ ਵਿਰੋਧੀ ਜਿਹੜਾ ਦਸਤਾ ਹੈ, ਜਿਹੜਾ ਉਹਦੇ ਲਈ ਲਾਮ ਲਸ਼ਕਰ ਚਾਹੀਦਾ ਹੈ, ਸਮਾਨ ਚਾਹੀਦਾ, ਉਹ ਸਾਰਾ ਸਾਡੇ ਕੋਲ ਹੈ। ਅਸੀਂ ਤਿਆਰ ਬਰ ਤਿਆਰ ਹਾਂ ਕਿਸਾਨਾਂ ਦਾ ਮੁਕਾਬਲਾ ਕਰਨ ਦੇ ਲਈ ਜਾਂ ਕੋਈ ਵੀ ਅਣਸੁਖਾਵੀਂ ਘਟਨਾ ਉੱਥੇ ਹੁੰਦੀ ਹੈ ਉਹਨੂੰ ਰੋਕਣ ਦੇ ਲਈ, ਲੇਕਿਨ ਅਸੀਂ ਗੱਲਬਾਤ ਲਈ, ਸਮਝੌਤੇ ਲਈ ਵੀ ਤਿਆਰ ਹਾਂ। ਜੇ ਗੱਲਬਾਤ ਕਰਨਾ ਚਾਹੁੰਦੇ ਨੇ ਕਿਸਾਨ ਸਾਡੇ ਨਾਲ ਤਾਂ ਅਸੀਂ ਉਹਦੇ ਲਈ ਵੀ ਤਿਆਰ ਹਾਂ। ਇਹ ਬਠਿੰਡਾ ਦੇ ਐਸਐਸਪੀ ਵੱਲੋਂ ਬਿਆਨ ਦਿੱਤਾ ਗਿਆ। ਵੀਰਵਾਰ ਰਾਤ ਨੂੰ, ਕੱਲ੍ਹ ਸ਼ਾਮ ਨੂੰ ਮਤਲਬ, ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਕਾਰ ਗੱਲਬਾਤ ਹੋਈ, ਬੈਠ ਕੇ ਗੱਲਬਾਤ ਹੋਈ। ਉਸ ਤੋਂ ਬਾਅਦ ਇੱਕ ਫੈਸਲਾ ਕੀਤਾ ਗਿਆ, ਜਿਸ ਫੈਸਲੇ ਦੇ ਤਹਿਤ ਤੇਰਾਂ ਦਸੰਬਰ ਤੱਕ ਕੰਮ ਜਿਹੜਾ ਹੈ ਕੰਪਨੀ ਵੱਲੋਂ ਪਾਈਪਲਾਈਨ ਵਿਛਾਉਣ ਦਾ, ਉਹ ਰੋਕ ਦਿੱਤਾ ਗਿਆ। ਕਿਸਾਨ ਹੁਣ ਜਿਹੜੇ ਉਹਨਾਂ ਦੇ ਗੱਡੀਆਂ ਦਾ ਨੁਕਸਾਨ ਹੋਇਆ ਹੈ ਉਸ ਦੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਤੇ ਜਿੰਨੇ ਵੀ ਪੁਲਿਸ ਕੇਸ ਉਹਨਾਂ ਦੇ ਖਿਲਾਫ ਹੋਏ ਨੇ ਉਹ ਵਾਪਸ ਲੈਣ ਦੀ, ਉਹਨਾਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ। ਇਸ ਗੱਲ ਦੇ ਉੱਪਰ ਹਜੇ ਵੀ ਕੋਈ ਫੈਸਲਾ ਨਹੀਂ ਹੋਇਆ, ਟਕਰਾਅ ਜਾਰੀ ਹੈ। ਪੁਲਿਸ ਮੁਆਵਜ਼ਾ ਦੇਣ ਤੱਕ ਤਾਂ ਖੁੱਲ੍ਹੇ ਵਿਚਾਰ ਰੱਖ ਰਹੀ ਹੈ, ਸ਼ਾਇਦ ਉਹ ਮੁਆਵਜ਼ਾ ਦੇਣ ਨੂੰ ਤਾਂ ਤਿਆਰ ਹੈ, ਲੇਕਿਨ ਕੇਸ ਵਾਪਸ ਲੈਣ ਦੀ ਗੱਲ ਵੀ ਪੁਲਿਸ ਨਹੀਂ ਕਰਨਾ ਚਾਹੁੰਦੀ, ਕਿਉਂਕਿ ਪੁਲਿਸ ਦੇ ਮਨੋਬਲ ਦੇ ਉੱਤੇ ਇਸ ਦਾ ਕਾਫੀ ਅਸਰ ਪਊਗਾ। ਪੁਲਿਸ ਦੇ ਤਿੰਨ ਥਾਣੇਦਾਰ ਹਸਪਤਾਲ ਵਿੱਚ ਦਾਖਲ ਨੇ, ਜ਼ਖਮੀ ਨੇ, ਤੇ ਉਹ ਜੇ ਹੁਣ ਕੇਸ ਵਾਪਸ ਲੈਂਦੇ ਨੇ ਤਾਂ ਉਹਦੇ ਨਾਲ ਮਨੋਬਲ ਤੇ ਪੁਲਿਸ ਦੇ ਉੱਤੇ ਵੀ ਕਾਫੀ ਮਾੜਾ ਅਸਰ ਪੈਣ ਦੇ ਕਾਫੀ ਚਾਂਸ ਨੇ। ਇਸ ਕਰਕੇ ਸ਼ਾਇਦ ਪੁਲਿਸ ਇਸ ਗੱਲ ਵਾਸਤੇ ਕਦੇ ਵੀ ਨਹੀਂ ਮੰਨੇਗੀ ਕੇਸ ਵਾਪਸ ਲਏ ਜਾਣ। ਉੱਥੇ ਹੀ ਰੇੜਕਾ ਬਰਕਰਾਰ ਹੈ। ਹੁਣ ਜੇ ਆਪਾਂ ਪਿਛਲੇ ਦੋ ਢਾਈ ਤਿੰਨ ਮਹੀਨਿਆਂ ਦੇ ਵਿੱਚ ਦੇਖਦੇ ਹਾਂ ਤਾਂ ਲਗਾਤਾਰ ਕਿਸਾਨ, ਖਾਸ ਕਰਕੇ ਬਠਿੰਡੇ ਖੇਤਰ ਦੇ ਵਿੱਚ bku ughrahan ਵੱਲੋਂ ਪੁਲਿਸ ਦੇ ਨਾਲ ਸਿੱਧੇ ਟਕਰਾਅ ਦੀ ਜਿਹੜੀ ਰਣਨੀਤੀ ਹੈ ਉਹ ਅਪਣਾਈ ਗਈ ਹੈ। ਚਾਹੇ ਪਹਿਲਾਂ ਉਹ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਸੀ, ਉਹਨਾਂ ਦਾ ਕਬਜ਼ਾ ਪ੍ਰਸ਼ਾਸਨ ਵੱਲੋਂ ਲਿਆ ਗਿਆ ਸੀ, ਉਸ ਕਬਜ਼ੇ ਨੂੰ ਵਾਪਸ ਲੈਣ ਦੇ ਲਈ ਵੀ ਟਕਰਾਅ ਪੁਲਿਸ ਦੇ ਨਾਲ ਇਸ ਕਿਸਾਨ ਜਥੇਬੰਦੀ ਵੱਲੋਂ ਕੀਤਾ ਗਿਆ। ਚਾਹੇ ਹੁਣ ਇਹ ਪਾਈਪਲਾਈਨ ਦੇ ਕੇਸ ਵਿੱਚ ਉੱਥੇ ਵੀ ਟਕਰਾਅ ਵਧਿਆ, ਹਿੰਸਕ ਰੂਪ ਲੈ ਗਿਆ। ਇਹ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਕਾਫੀ ਸਥਿਤੀ ਜਿਹੜੀ ਹੈ ਉਹ ਬਦਲਾਅ, ਮਤਲਬ ਜਿਹੜਾ ਹੈ ਆਪਾਂ ਇਹ ਕਹੀਏ ਕਿ ਟਕਰਾਅ ਦੇ ਵੱਲ ਜ਼ਿਆਦਾ ਵਧ ਰਹੀ ਹੈ, ਟਕਰਾਅ ਹੋਰ ਤਿੱਖਾ ਹੁੰਦਾ ਜਾ ਰਿਹਾ ਹੈ। ਉਧਰ ਕਿਸਾਨ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਹੈ ਉਸ ਦੇ ਬੈਨਰ ਥੱਲੇ ਆਪਣੇ ਅੰਦੋਲਨ ਨੂੰ ਤੇਜ਼ ਕਰ ਰਹੇ ਨੇ, ਤਿੱਖਾ ਕਰ ਰਹੇ ਨੇ, ਉਹ ਵੀ ਟਕਰਾਅ ਦੇ ਵਾਸਤੇ ਹੋਰ ਵੱਧ ਰਹੇ ਨੇ। ਅੱਜ ਉਹਦਾ ਟਕਰਾਅ ਇੱਕ ਹੋਰ ਵੱਡੇ ਪੱਧਰ ਦੇ ਉੱਤੇ ਵੱਧ ਗਿਆ ਹੈ, ਜੋ ਕਿ ਸਾਰਿਆਂ ਦੇ ਸਾਹਮਣੇ ਦਿਖਾਈ ਦੇ ਰਿਹਾ ਹੈ। ਹੁਣ ਇਹ ਜੋ ਟਕਰਾਅ ਹੈ, ਉਹ ਇੰਨਾ ਉੱਗਰ ਕਿਉਂ ਹੋ ਰਿਹਾ, ਇੰਨਾ ਤੇਜ਼ ਕਿਉਂ ਹੋ ਰਿਹਾ ਹੈ? ਸ਼ਾਇਦ ਉਹਦੇ ਪਿੱਛੇ ਇਹਨਾਂ ਕਿਸਾਨ ਯੂਨੀਅਨਾਂ ਦਾ ਆਪਸ ਦੇ ਵਿੱਚ ਜੋ ਕੰਪੀਟੀਸ਼ਨ ਹੈ ਕਿ ਕੌਣ ਵੱਡੀ ਜਥੇਬੰਦੀ ਹੈ, ਕੌਣ ਵੱਧ ਤੋਂ ਵੱਧ ਕਿਸਾਨਾਂ ਨੂੰ ਆਪਣੇ ਨਾਲ ਜੋੜ ਕੇ ਰੱਖ ਸਕਦਾ ਹੈ, ਸ਼ਾਇਦ ਉਹਦੇ ਪਿੱਛੇ ਇੱਕ ਕਾਰਨ ਇਹ ਵੀ ਹੋਵੇ। ਸ਼ਾਇਦ ਇਹਦੇ ਪਿੱਛੇ ਸਿਆਸਤ ਹੀ ਬਹੁਤ ਜ਼ਿਆਦਾ ਭਾਰੂ ਹੈ, ਕਿਉਂਕਿ ਹਰਿਆਣਾ ਸਰਕਾਰ ਵੱਲੋਂ ਪਹਿਲਾਂ ਸਭ ਤੋਂ ਵੱਡਾ ਜਿਹੜਾ ਓਬਜੈਕਸ਼ਨ ਉਠਾਇਆ ਜਾ ਰਿਹਾ ਸੀ, ਉਹ ਟਰੈਕਟਰ ਟਰਾਲੀਆਂ ਦੇ ਉੱਤੇ ਕੂਚ ਕਰਨ ਨੂੰ ਲੈ ਕੇ ਲਗਾਇਆ ਜਾ ਰਿਹਾ ਸੀ। ਹੁਣ ਕਿਸਾਨ ਯੂਨੀਅਨਾਂ ਵੱਲੋਂ ਟਰੈਕਟਰ ਟਰਾਲੀਆਂ ਨੂੰ ਪਾਸੇ ਰੱਖ ਦਿੱਤਾ ਗਿਆ ਹੈ। ਉਹਨਾਂ ਵੱਲੋਂ ਸਿਰਫ ਸੌ ਬੰਦਿਆਂ ਦਾ ਇੱਕ ਜਥਾ ਪੈਦਲ ਮਾਰਚ ਕਰਨ ਦੀ ਗੱਲ ਕਹੀ ਹੈ, ਲੇਕਿਨ ਹਰਿਆਣਾ ਸਰਕਾਰ ਦਾ ਰਵੱਈਆ ਬਿਲਕੁਲ ਵੀ ਨਹੀਂ ਬਦਲਿਆ। ਉਹਨਾਂ ਵੱਲੋਂ ਬੈਰੀਕੇਡ ਹੋਰ ਵੀ ਪੁਖਤਾ ਕਰ ਦਿੱਤੇ ਗਏ ਨੇ, ਉਹਨਾਂ ਵੱਲੋਂ ਫੇਰ ਵੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਸੋ ਹਰਿਆਣਾ ਸਰਕਾਰ ਆਪਣੇ ਪੁਰਾਣੇ ਬਿਆਨਾਂ ਤੋਂ ਪਲਟ ਰਹੀ ਹੈ। ਟਰੈਕਟਰ ਟਰਾਲੀਆਂ ਤੋਂ ਬਿਨਾਂ ਵੀ ਜਿਹੜਾ ਮਾਰਚ ਹੋਣਾ ਹੈ, ਉਸ ਦੇ ਉੱਪਰ ਵੀ ਓਨੀ ਹੀ ਸਖਤੀ ਦਿਖਾਈ ਜਾ ਰਹੀ ਹੈ। ਕਈ ਮਾਹਿਰ ਜਾਂ ਕਈ ਰਣਨੀਤੀਕਾਰ, ਰਾਜਨੀਤਿਕ ਜਿਹੜੇ ਕਮੈਂਟਰੀ ਕਰਦੇ ਨੇ, ਉਹ ਇਹ ਵੀ ਕਹਿ ਰਹੇ ਨੇ ਕਿ ਸ਼ਾਇਦ ਆਉਣ ਵਾਲੀਆਂ ਦਿੱਲੀ ਚੋਣਾਂ ਤੋਂ ਪਹਿਲਾਂ ਬੀਜੇਪੀ ਕਿਸਾਨਾਂ ਦੇ ਨਾਲ ਟਕਰਾਅ ਨੂੰ ਇੱਕ ਹੋਰ ਚਰਮ ਸੀਮਾ ਤੇ ਲੈ ਕੇ ਜਾਏਗੀ, ਇਹ ਦਿਖਾਏਗੀ ਕਿ ਅਸੀਂ ਇਹਨਾਂ ਦੀਆਂ ਮੰਗਾਂ ਤੋਂ, ਇਹਨਾਂ ਦੇ ਅੰਦੋਲਨ ਤੋਂ ਡਰ ਕੇ ਪਿੱਛੇ ਨਹੀਂ ਹਟਾਂਗੇ, ਅਸੀਂ ਸਖਤੀ ਨਾਲ ਇਸ ਦਾ ਮੁਕਾਬਲਾ ਕਰਾਂਗੇ। ਇਸੇ ਕੜੀ ਵਿੱਚ ਵੀ ਸ਼ਾਇਦ ਉੱਤਰ ਪ੍ਰਦੇਸ਼ ਵਾਲੇ ਪਾਸਿਓਂ ਵੀ ਕੱਲ੍ਹ ਪਰਸੋਂ ਦੋ ਤਿੰਨ ਦਿਨ ਤੋਂ ਕਿਸਾਨਾਂ ਦਾ ਮਾਰਚ ਦਿੱਲੀ ਵੱਲ ਨੂੰ ਜਾਰੀ ਸੀ, ਜਿਸ ਨੂੰ ਰੋਕ ਲਿਆ ਗਿਆ ਸੀ, ਉਹ ਵੀ ਸਥਿਤੀ ਉੱਧਰੋਂ ਵੀ ਉਵੇਂ ਹੀ ਸ਼ੁਰੂ ਹੋ ਗਈ ਹੈ ਜਿਵੇਂ ਪਹਿਲੇ ਕਿਸਾਨ ਅੰਦੋਲਨ ਦੇ ਵਿੱਚ ਹੋਇਆ ਸੀ। ਸੋ ਟਕਰਾਅ ਚਾਹੇ ਰਾਜਨੀਤੀ ਕਰਕੇ ਹੋਵੇ, ਚਾਹੇ ਸਿਆਸਤ ਕਰਕੇ ਹੋਵੇ, ਚਾਹੇ ਆਪਣੇ ਆਪ ਨੂੰ ਇੱਕ ਦੂਜੇ ਤੋਂ ਵੱਡਾ ਦਿਖਾਉਣ ਦੀ ਕੋਸ਼ਿਸ਼ ਹੋਵੇ, ਨੁਕਸਾਨ ਇਸ ਦੇ ਨਾਲ ਪੰਜਾਬ ਦਾ ਹੋ ਰਿਹਾ ਹੈ, ਪੰਜਾਬ ਦੇ ਲੋਕਾਂ ਦਾ ਹੋ ਰਿਹਾ ਹੈ। ਇਹ ਕੋਈ ਵੀ ਸਮਝਣ ਨੂੰ ਤਿਆਰ ਨਹੀਂ, ਕਿਉਂਕਿ ਸਿਆਸਤ ਨਫਾ ਨੁਕਸਾਨ ਸੂਬੇ ਦਾ ਨਹੀਂ ਦੇਖਦੀ, ਸਿਆਸਤ ਲੋਕਾਂ ਦਾ ਨੁਕਸਾਨ ਨਹੀਂ ਦੇਖਦੀ, ਸਿਆਸਤ ਸਿਰਫ ਆਪਣਾ ਫਾਇਦਾ ਦੇਖਦੀ ਹੈ। ਇਹ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਅਸੀਂ ਇੱਕ ਦੂਜੇ ਦੀਆਂ ਗੱਲਾਂ ਵਿੱਚ, ਵਹਾਅ ਵਿੱਚ ਵਹਿ ਜਾਂਦੇ ਹਾਂ, ਇੱਕ ਦੂਜੇ ਦੇ ਵਿਰੋਧ ਦੇ ਵਿੱਚ ਜਾਂ ਸਮਰਥਨ ਦੇ ਵਿੱਚ ਨਾਅਰੇ ਲਾਉਣ ਲੱਗ ਜਾਂਦੇ ਹਾਂ, ਆਪਣੀਆਂ ਪੋਜੀਸ਼ਨਾਂ ਲੈਣ ਲੱਗ ਜਾਂਦੇ ਹਾਂ। ਅਸੀਂ ਇਸ ਗੱਲਾਂ ਨੂੰ ਬੈਠ ਕੇ ਡੂੰਘਾਈ ਨਾਲ ਸੋਚਣ ਦੀ, ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਕਿ ਇਸ ਤਰ੍ਹਾਂ ਹੋਇਆ ਕਿ ਅਚਾਨਕ ਹੀ ਪਿਛਲੇ ਦੋ ਚਾਰ ਛੇ ਮਹੀਨਿਆਂ ਦੇ ਵਿੱਚ ਹੀ ਕੋਈ ਵੀ ਚੀਜ਼ ਜਿਹੜੀ ਵਪਾਰ ਨਾਲ, ਤਰੱਕੀ ਨਾਲ ਜਾਂ ਵਿਕਾਸ ਨਾਲ ਜੁੜੀ ਹੋਈ ਹੈ, ਉਸ ਦਾ ਕਿਸਾਨਾਂ ਦੇ ਨਾਲ ਟਕਰਾਅ ਇੰਨਾ ਤੇਜ਼ ਹੋ ਗਿਆ ਹੈ?
ਕੀ ਇਸ ਤੋਂ ਪਹਿਲਾਂ ਕਦੇ ਸੜਕਾਂ ਨਹੀਂ ਬਣੀਆਂ? ਕੀ ਇੱਥੋਂ ਪਹਿਲਾਂ ਕਦੇ ਪੰਜਾਬ ਦੇ ਵਿੱਚ ਕੋਈ ਪ੍ਰੋਜੈਕਟ ਨਹੀਂ ਆਏ? ਕੀ ਇਸ ਤੋਂ ਪਹਿਲਾਂ ਕਦੇ ਪੰਜਾਬ ਦੀਆਂ ਜ਼ਮੀਨਾਂ ਅਕਵਾਇਰ ਨਹੀਂ ਹੋਈਆਂ? ਕੀ ਮੁਆਵਜ਼ੇ ਨਹੀਂ ਦਿੱਤੇ ਗਏ? ਕੀ ਪਹਿਲਾਂ ਵੀ ਮੁਆਵਜ਼ੇ ਕਰੋੜਾਂ ਦੇ ਵਿੱਚ ਹੀ ਦਿੱਤੇ ਗਏ ਨੇ, ਮਾਰਕੀਟ ਦੇ ਹਿਸਾਬ ਨਾਲ ਨਹੀਂ ਦਿੱਤੇ ਗਏ? ਉਦੋਂ ਕਦੇ ਵੀ ਕੋਈ ਰੇੜਕਾ ਪੈਦਾ ਨਹੀਂ ਹੋਇਆ, ਸਾਰੇ ਕੰਮ ਸਮੂਥਲੀ ਚੱਲਦੇ ਰਹੇ ਨੇ। ਹੁਣ ਇਹ ਕਿਉਂ ਹੋ ਰਿਹਾ ਹੈ ਕਿ ਹਰ ਗੱਲ ਤੇ, ਹਰ ਪ੍ਰੋਜੈਕਟ ਤੇ ਟਕਰਾਅ ਪੈਦਾ ਹੋ ਰਿਹਾ ਹੈ? ਇਸ ਦੇ ਪਿੱਛੇ ਨਿਰੋਲ ਤੇ ਨਿਰੋਲ ਸਿਆਸਤ ਦਾ ਹੀ ਹੱਥ ਹੈ। ਚਾਹੇ ਉਹ ਕਿਸਾਨ ਨੇਤਾ ਹੋਣ, ਚਾਹੇ ਉਹ ਪੋਲੀਟੀਕਲ ਪਾਰਟੀਆਂ ਦੇ ਨੇਤਾ ਹੋਣ, ਹਰ ਪਾਸੇ ਸਿਆਸਤ ਹਾਵੀ ਹੈ। ਲੋਕਾਂ ਦੇ ਮੁੱਦੇ ਕਿਤੇ ਪਿੱਛੇ ਰਹਿ ਗਏ ਲੱਗਦੇ ਨੇ। ਇਹੀ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ। ਉਮੀਦ ਕਰਦੇ ਹਾਂ ਸਾਡੀਆਂ ਗੱਲਾਂ ਸੁਣ ਕੇ ਤੁਹਾਨੂੰ ਸ਼ਾਇਦ ਕੁਝ ਸੋਚਣ ਸਮਝਣ ਦੇ ਉੱਤੇ ਮਜਬੂਰ ਕੀਤਾ ਹੋਵੇ ਜਾਂ ਤੁਹਾਨੂੰ ਇਹ ਲੱਗਿਆ ਹੋਵੇ ਕਿ ਇਸ ਨੂੰ ਡੂੰਘੇ ਹੋਰ ਚੰਗੇ ਤਰੀਕੇ ਨਾਲ ਸੋਚ ਵਿਚਾਰ ਕਰਨ ਦੀ ਲੋੜ ਹੈ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।